ਭਾਜੀ, ਅੱਜ ਤੁਸੀਂ ਏਜੰਸੀ ਆਏ ਹੋ, ਕੀ ਮਾਮਲਾ ਭਾਜੀ?
ਵੀਰੇ, ਇਹਨਾਂ ਤੋਂ 7-8 ਮਹੀਨੇ ਪਹਿਲਾਂ ਮੋਟਰਸਾਈਕਲ ਲੈ ਕੇ ਗਏ ਸੀਗੇ ਅਸੀਂ।
ਅੱਛਾ ਜੀ।
ਠੀਕ ਹੈ ਜੀ, ਕੈਸ਼ ਲੈ ਕੇ ਗਏ ਸੀਗੇ। ਪੇਮੈਂਟ ਜਿਵੇਂ ਅੱਜ ਦੇ ਦਿੱਤੀ, ਉਸ ਤੋਂ 10 ਦਿਨਾਂ ਬਾਅਦ ਮੋਟਰਸਾਈਕਲ ਲੈ ਕੇ ਗਏ ਸੀਗੇ। 8 ਮਹੀਨੇ ਹੋ ਗਏ, ਹਾਲੇ ਤੱਕ ਆਰਸੀ ਨਹੀਂ ਆਈ ਜੀ।
ਕਿਹੜੇ ਮਹੀਨੇ ਲਿਆ ਸੀ ਮੋਟਰਸਾਈਕਲ?
ਮਾਰਚ ਦੇ ਮਹੀਨੇ 12 ਤਰੀਕ ਨੂੰ ਲਿੱਤਾ ਸੀਗਾ ਜੀ।
ਤੇ ਕਿੰਨਾ ਟਾਈਮ ਹੋ ਗਿਆ, ਆਰਸੀ ਨਹੀਂ ਆਈ?
7-8 ਮਹੀਨੇ ਹੋ ਗਏ ਜੀ।
ਕੀ ਕਹਿ ਰਹੇ ਨੇ?
ਬਸ ਕਹਿ ਦਿੰਦੇ 10 ਦਿਨਾਂ ਬਾਅਦ ਆ ਜੀ, 15 ਦਿਨਾਂ ਬਾਅਦ ਆ ਜੀ, ਲਾਰੇ ਲਾਈ ਜਾਂਦੇ ਭਾਜੀ।
ਕੀ ਨਾਮ ਆ ਤੁਹਾਡਾ?
ਮੇਰਾ ਵਿਕਾਸ ਕੁਮਾਰ ਹੈ ਜੀ।
ਕਿਹੜੀ ਏਜੰਸੀ, ਨਾਮ ਕੀ ਏਜੰਸੀ ਦਾ?
ਤਵਿਸ਼ ਮੋਟਰ ਹੈ ਜੀ।
ਕਿੱਥੇ ਹੈ ਇਹ?
ਇਹ ਜੈਨ ਦੇ ਠੇਕੇ ਕੋਲ ਹੈ ਜੀ।
ਅੱਛਾ, ਤੁਹਾਡੀ ਗੱਲ ਹੋਈ ਕਿਸੇ ਨਾਲ ਏਜੰਸੀ 'ਚ?
ਮੇਰੀ ਸਰ ਨਾਲ ਗੱਲ ਹੋਈ ਸੀਗੀ ਜੀ, ਓਨਰ ਨਾਲ ਗੱਲ ਹੋਈ ਸੀਗੀ। ਉਹ ਹਰ ਵਾਰ ਇੱਦਾਂ ਹੀ ਕਹਿੰਦੇ ਆ ਭਾਈ 10 ਦਿਨ ਰੁਕ ਜਾਓ, 20 ਦਿਨ ਰੁਕ ਜਾਓ, ਬਾਈ ਇੱਦਾਂ ਹੀ ਲਾਰੇ ਲਾਈ ਜਾਂਦੇ।
ਤੇ ਕੀ ਕਿਉਂ ਨਹੀਂ ਦੇ ਰਹੇ, ਕਾਰਨ ਕੀ ਹੈ?
ਪਤਾ ਨਹੀਂ, ਕਹਿੰਦੇ ਟੈਕਸ ਨਹੀਂ ਪੇ ਕੀਤਾ। ਹੁਣ ਤੁਸੀਂ ਟੈਕਸ ਕੀਤਾ ਨਹੀਂ ਕੀਤਾ, ਸਾਡੀ ਥੋੜ੍ਹੀ ਗਲਤੀ, ਅਸੀਂ ਤਾਂ ਆਪਣੇ ਵੱਲੋਂ ਪੂਰੀ ਪੇਮੈਂਟ ਕੀਤੀ ਹੈ ਨਾ ਜੀ। ਇਹਦੇ 'ਚ ਸਾਡਾ ਥੋੜ੍ਹੀ ਰੋਲ ਆ, ਆਪਾਂ ਤਾਂ ਪੂਰੀ ਕੈਸ਼ ਪੇਮੈਂਟ ਦੇ ਕੇ ਲੈ ਕੇ ਗਏ ਹਾਂ।
ਅੱਛਾ, ਕਿੰਨੀ ਪੇਮੈਂਟ ਦਿੱਤੀ ਸੀ?
ਮੈਂ 78,500 ਰੁਪਏ ਦਿੱਤਾ ਸੀਗਾ ਜੀ ਇਹਨਾਂ ਨੂੰ, HF Deluxe black colour.
ਕਿਹੜਾ ਮੋਟਰਸਾਈਕਲ ਲਿਆ ਸੀ ਭਾਜੀ? ਠੀਕ ਹੈ, ਤੇ ਹੁਣ ਕੀ ਮੰਗ ਕੀ ਹੈ ਤੁਹਾਡੀ?
ਮੈਨੂੰ ਤਾਂ ਇਹੀ ਹੈ ਜੀ, ਜਾਂ ਤਾਂ ਆਰਸੀ ਦੇ ਦਿਓ ਜਾਂ ਕੁਝ ਲਿਖ ਕੇ ਦਿਓ ਸਾਨੂੰ ਵੀ ਕੀ ਸਿਸਟਮ ਹੈ, ਕੀ ਇੰਨੇ ਮਹੀਨੇ ਹੋ ਗਏ ਤੁਸੀਂ ਪਰੇਸ਼ਾਨ ਕਰੀ ਜਾ ਰਹੇ ਹੋ, ਦੱਸੋ।
ਤੇ ਤੁਹਾਨੂੰ ਕੋਈ ਹੱਥ ਪੱਲਾ ਨਹੀਂ ਫੜਾ ਦੇ?
ਸਾਨੂੰ ਕੋਈ ਹੱਥ ਪੱਲਾ ਨਹੀਂ ਫੜਾ ਰਹੇ ਬਿਲਕੁਲ ਵੀ।
ਕੋਈ ਏਜੰਸੀ ਵਾਲੇ ਨਾਲ ਹੁਣ ਗੱਲ ਹੋਈ?
ਮੈਂ ਕੱਲ੍ਹ ਵੀ ਆਇਆ ਸੀਗਾ ਜੀ, ਅੰਦਰ ਬਹਿ ਕੇ ਗੱਲਬਾਤ ਕਰਕੇ ਗਿਆ ਇਹਨਾਂ ਨਾਲ।
ਅੱਛਾ
ਉਹ ਜਿਹੜੇ ਉਹ ਮੈਨੇਜਰ ਹੈਗੇ ਇਹਨਾਂ ਦੇ, ਕਹਿੰਦੇ ਕੋਈ ਨਹੀਂ ਭਾਜੀ, ਆ ਜੂਗੀ ਹਫ਼ਤੇ ਤੱਕ।
ਅੱਛਾ,
ਹਾਲੇ 15-20 ਦਿਨ ਪਹਿਲਾਂ ਵੀ ਆਇਆ ਸੀਗਾ, ਕਹਿੰਦੇ 26 ਤਰੀਕ ਨੂੰ ਤੁਹਾਡੀ, 25 ਤਰੀਕ ਨੂੰ ਆਰਸੀ ਘਰੇ ਆਉਣਾ ਜੀ।
ਤੁਸੀਂ ਇਹ ਦੱਸੋ ਫਿਰ ਮੋਟਰਸਾਈਕਲ ਕਿੱਥੇ ਚਲਾ ਰਹੇ ਹੋ ਮੋਟਰਸਾਈਕਲ ਤੁਸੀਂ?
ਮੋਟਰਸਾਈਕਲ ਤਾਂ ਚੱਲ ਰਿਹਾ ਭਾਜੀ, ਪੁਲਿਸ ਵਾਲਿਆਂ ਨੇ ਰੋਕ ਲਿਆ ਸੀਗਾ, 10,000 ਰੁਪਏ ਦੇ ਕੇ ਛੁਡਾਇਆ ਜੀ, ਬਾਉਂਡ ਕਰਤਾ ਸੀ ਉਹਨਾਂ ਨੇ।
ਫਿਰ
ਇੱਕ ਦੋ ਬੰਦਿਆਂ ਤੋਂ ਫੋਨ ਫੋਨ ਕਰਵਾ ਕੇ ਤਾਂ ਮੋਟਰਸਾਈਕਲ ਲੈ ਕੇ ਆਏ ਜੀ।
ਤੇ ਫਿਰ
ਇਹਨਾਂ ਨੂੰ ਫੋਨ ਕਰੀਏ, ਦਿੱਕਤ ਹੀ ਦਿੱਕਤ ਆ ਰਹੀ ਹੈ ਭਾਜੀ, ਰੋਡ 'ਤੇ ਚੱਲ ਨਹੀਂ ਸਕਦੇ।
ਤੇ ਤੁਹਾਨੂੰ ਇੱਦਾਂ ਦਿੱਕਤ ਨਹੀਂ ਆਉਂਦੀ? ਸੋ ਇੱਕ ਹੋਰ ਨੇ ਜਿਨ੍ਹਾਂ ਦੀ ਆਰਸੀ ਨਹੀਂ ਆਈ ਹੈ, ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਹਾਂਜੀ।
ਭਾਈ ਸਾਹਿਬ, ਤੁਹਾਡੀ ਆਰਸੀ ਆ ਗਈ?
ਆਰਸੀ ਨਹੀਂ ਆਈ ਜੀ। ਇਹ ਕਢਵਾਇਆ ਸੀ ਮੋਟਰਸਾਈਕਲ ਸੀ ਮਾਰਚ 22 ਤਰੀਕ ਨੂੰ ਜੀ।
ਅੱਛਾ,
ਅਤੇ ਉਸ ਤੋਂ ਬਾਅਦ ਸਾਨੂੰ ਕਹਿੰਦੇ ਜੀ ਤੁਸੀਂ ਮੇਰੀ ਡਾਊਨ ਪੇਮੈਂਟ ਵੀ ਗਈ ਆ, ਦੋ ਤਿੰਨ ਕਿਸ਼ਤਾਂ ਗਈਆਂ ਨੇ, ਆਪਣੇ ਰੈਗੂਲਰ ਕਿਸ਼ਤ ਗਈ ਆ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰੁਪਿੰਦਰ ਆ ਜੀ।
ਕਿਹੜਾ ਮੋਟਰਸਾਈਕਲ ਲਿਆ ਸੀ?
ਸਪਲੈਂਡਰ ਆ ਜੀ, ਬਲੈਕ ਜੈਡ ਆ ਜੀ।
ਕੋਈ ਕਿਸ਼ਤਾਂ ਤੋੜੀਆਂ ਤਾਂ ਨਹੀਂ?
ਨਹੀਂ ਜੀ।
ਫਿਰ ਆਰਸੀ ਕਿਉਂ ਨਹੀਂ ਦੇ ਰਹੇ?
ਆਰਸੀ ਦੇ ਮੈਨੂੰ ਕਹਿੰਦੇ ਜੀ ਮਾਰਚ ਤੁਸੀਂ ਅਪ੍ਰੈਲ 'ਚ ਆ ਜਿਓ ਜੀ, ਆਪਣੇ 15 ਤਰੀਕ ਨੂੰ ਆਇਆ ਜੀ, ਨਹੀਂ ਮਿਲੀ। ਫਿਰ ਕਹਿੰਦੇ ਸਾਡਾ ਜੀ ਸਿਸਟਮ ਬੰਦ ਹੋ ਗਿਆ ਜੀ। ਫਿਰ ਮੈਨੂੰ ਉਹਨਾਂ ਨੇ ਜੂਨ ਦੀ ਤਰੀਕ ਦੇ ਦਿੱਤੀ, ਜੂਨ ਦੇ ਫਿਰ ਜੂਨ ਦੀ 15 ਤਰੀਕ ਨੂੰ ਆ ਜਾਊਗਾ ਜੀ। ਫਿਰ ਕਹਿੰਦੇ ਜੀ ਅਗਲੇ ਮਹੀਨੇ ਆ ਜਾਊਗਾ। ਫਿਰ ਕਹਿੰਦੇ ਜੀ ਸਤੰਬਰ ਦੀ 1 ਤਰੀਕ ਨੂੰ ਆ ਜਾਊਗਾ। ਹੁਣ ਕਹਿੰਦੇ ਜੀ ਸਾਡਾ ਸਿਸਟਮ ਹੁਣ ਚੱਲਿਆ ਵਾ, ਹੁਣ ਤੁਹਾਨੂੰ 15 ਦਿਨ ਹੋਰ ਰੁਕਣਾ ਪੈਣਾ ਵਾ ਜੀ। ਅਤੇ ਸਾਨੂੰ ਕੋਈ ਉਮੀਦ ਨਹੀਂ ਹੈਗੀ ਜੀ।
ਤੇ ਤੁਹਾਨੂੰ ਉਮੀਦ ਹੈ 15 ਦਿਨ ਬਾਅਦ ਮਿਲ ਜੂ?
ਮੋਟਰਸਾਈਕਲ ਅਸੀਂ ਚਲਾ ਨਹੀਂ ਸਕਦੇ, ਡਰਦੇ ਮਾਰੇ ਅਸੀਂ ਰੋਡ 'ਤੇ ਨਹੀਂ ਕੱਢਦੇ, ਜਗ੍ਹਾ ਜਗ੍ਹਾ ਨਾਕੇ ਲੱਗੇ ਹੋਏ ਆ ਜੀ।
ਤੇ ਹੁਣ ਤੁਸੀਂ ਕੀ ਕਰੋਗੇ ਅੱਗੇ? ਅੱਗੇ ਸਟੈਪ ਕੀ ਹੋਊਗਾ ਜੇ ਤੁਹਾਨੂੰ ਨਹੀਂ ਦਿੰਦੇ ਆਰਸੀ, ਫਿਰ ਕੀ ਕਰੋਗੇ?
ਹੁਣ ਅਸੀਂ ਥਾਣੇ ਰਿਪੋਰਟ ਦੇਵਾਂਗੇ ਜੀ, ਸੀਪੀ ਸਰ ਦੇ ਰਿਪੋਰਟ ਦੇਵਾਂਗੇ ਜੀ। ਅਸੀਂ ਪੈਸੇ ਦਿੱਤੇ ਆ ਜੀ, ਅਸੀਂ ਰੋਡ 'ਤੇ ਮੋਟਰਸਾਈਕਲ ਨਹੀਂ ਕੱਢ ਸਕਦੇ। ਫਿਰ ਸਾਡਾ ਮੰਗ ਆ ਵੀ ਜਾਂ ਤਾਂ ਸਾਡਾ ਰਿਫੰਡ ਕਰਾਇਆ ਜਾਵੇ ਜਾਂ ਸਾਨੂੰ ਆਰਸੀ ਦਿੱਤੀ ਜਾਵੇ।
ਕੀ ਮੰਗ ਕੀ ਹੈ ਤੁਹਾਡੀ? ਅੱਛਾ ਜੀ,
ਹਾਂਜੀ, ਮੈਂ ਸਰਿਤਾ ਦੇਵੀ ਦੇ ਨਾਮ 'ਤੇ ਗੱਡੀ ਲਈ ਸੀ ਸਰ।
ਕਿੱਥੋਂ ਲਈ ਸੀ?
ਸਰ, ਤਵਿਸ਼ ਮੋਟਰ ਤੋਂ ਲਈ ਸੀਗੀ। ਹਾਂਜੀ ਸਰ, ਇਸ ਟਾਈਮ ਥਾਣੇ ਦੇ ਵਿੱਚ ਬੰਦ ਖੜੀ ਹੈ ਸਰ, 207 ਦੇ ਵਿੱਚ ਬੌਂਡ ਕੀਤੀ ਹੋਈ ਉਹਨਾਂ ਨੇ।
ਅੱਛਾ, ਕਿੱਥੇ ਹੈ ਇਹ? ਕਿਉਂ ਬੌਂਡ ਕਰਤੀ?
ਕਿਉਂਕਿ ਸਰ ਆਪਣੇ ਕੋਲ ਆਰਸੀ ਅਵੇਲੇਬਲ ਨਹੀਂ ਸੀਗੀ ਤੇ ਸਰ ਇਹਨਾਂ ਕੋਲ ਆਇਆ, ਕਹਿੰਦੇ ਕਿ 10 ਦਿਨਾਂ ਬਾਅਦ ਆ ਜਾਣੀ ਆ, 4 ਦਿਨਾਂ ਬਾਅਦ ਆ ਜਾਣੀ ਹੈ ਸਰ। ਦੱਸੋ ਹੁਣ।
ਆਰਸੀ ਕਿਉਂ ਨਹੀਂ ਦੇ ਰਹੇ?
ਸਰ ਹੁਣ ਪਤਾ ਨਹੀਂ ਸਰ ਇਹਦਾ ਕਿਉਂ ਨਹੀਂ ਦੇ ਰਹੇ ਸਰ।
ਤੁਸੀਂ ਪੈਸੇ ਦਿੱਤੇ ਆ?
ਪੈਸੇ ਸਰ ਦਿੱਤੇ ਹੋਏ ਆ ਸਰ ਜੀ।
ਅੱਛਾ, ਤੇ ਗੱਲ ਕਿਹਦੇ ਨਾਲ ਏਜੰਸੀ 'ਚ ਹੋਈ ਕਿਸੇ ਨਾਲ ਤੁਹਾਡੀ ਗੱਲ?
ਹਾਂਜੀ ਸਰ, ਅਰਵਿੰਦ ਦੇ ਨਾਲ ਗੱਲ ਹੋਈ ਹੈ ਸਰ, ਮੈਂ ਜਿਹੜੇ ਮਾਲਕ ਹੈਗੇ ਉਹਨਾਂ ਨਾਲ ਵੀ ਗੱਲ ਹੋਈ ਹੈ ਸਰ।
ਕੀ ਕਹਿ ਰਹੇ ਨੇ ਹੁਣ?
ਸਰ ਕਹਿੰਦੇ 10 ਦਿਨ ਦੇ ਵਿੱਚ ਆ ਜਾਣੀ ਹੈ ਸਰ, 5 ਦਿਨ ਦੇ ਵਿੱਚ ਆਹੀ ਕਹੀ ਜਾਂਦੇ ਸਰ।
ਜਿਹੜੀ ਬਾਈਕ ਤੁਹਾਡੀ ਬੰਦ ਹੋਈ ਆ, ਉਹਦਾ ਹਰਜਾਨਾ ਕੌਣ ਭਰੂਗਾ?
ਸਰ ਹੁਣ ਤਾਂ ਏਜੰਸੀ ਵਾਲੇ ਵੀ ਨਹੀਂ ਸੁਣਦੇ ਪਏ ਸਰ, ਕਿੱਥੇ ਜਾਊਂਗਾ ਸਰ? ਮੈਂ ਤਾਂ ਬਹੁਤ ਪਰੇਸ਼ਾਨ ਹਾਂ ਸਰ, ਕੰਮ 'ਤੇ ਵੀ ਨਹੀਂ ਜਾ ਰਿਹਾ ਕੰਮ।
ਕੀ ਕੰਮ ਕਰਦੇ ਹੋ ਤੁਸੀਂ?
ਸਰ ਮੈਂ ਲੇਬਰ ਹਾਂ ਸਰ।
ਤੇ ਹੁਣ ਕੀ ਮੰਗ ਹੈ ਤੁਹਾਡੀ?
ਸਰ ਮੇਰੀ ਮੰਗ ਹੈ ਮੇਰੀ ਗੱਡੀ ਛੁਡਾ ਕੇ ਦੇਣ, ਨਹੀਂ ਤਾਂ ਸਰ ਮੈਂ ਕਿਸ਼ਤਾਂ ਕਿੱਥੋਂ ਭਰੂੰਗਾ ਸਰ?
ਆਜੋ ਆਜੋ। ਇਸੇ ਤਰੀਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਿਹੜੇ ਕੰਪਨੀ ਵਾਲੇ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਮਾਮਲਾ ਹੈ। ਹੈਗੇ ਮੈਨੇਜਰ ਸਾਹਿਬ ਹੈਗੇ ਜੀ? ਜੀ ਸਰ, ਪੱਤਰਕਾਰ ਭਾਟੀਆ ਗੱਲ ਕਰ ਰਹੇ ਹਾਂ ਜੀ।
ਭਾਜੀ ਦੇਖੋ, ਕੱਲ ਵੀ ਮੈਂ ਇਹੀ ਕਿਹਾ ਸੀਗਾ ਕਿ ਦੇਖੋ, ਮੇਰਾ ਨੁਕਸਾਨ ਕਰਕੇ ਜੇ ਤੁਹਾਨੂੰ ਕੁਝ ਮਿਲਦਾ ਤਾਂ ਤੁਸੀਂ ਕਰ ਲਓ ਵੀਰੇ, ਦੇਖ ਲਓ ਯਾਰ।
ਭਾਜੀ, ਪਰ ਜਿਹੜੇ ਲੋਕ ਜਿਨ੍ਹਾਂ ਨੇ ਪੈਸੇ ਦੇ ਕੇ ਚੀਜ਼ ਲਈ ਆ ਸਰ, ਆਰਸੀ ਤੋਂ ਬਿਨਾਂ।
ਮੇਰੇ ਵੀਰ, ਸਾਰਾ ਦੇਖੋ, ਕੋਈ ਵੀ ਚੋਰ ਬਜ਼ਾਰੀ ਨਹੀਂ ਹੈ ਮੇਰੇ ਵੀਰ, ਕੋਈ ਚੋਰ ਬਜ਼ਾਰੀ ਨਹੀਂ ਹੈਗੀ, ਮੈਂ ਗਲਤ ਕਰ ਰਿਹਾ।
ਸਰ, ਫਿਰ ਇਹ ਕਿੱਦਾਂ ਮੋਟਰਸਾਈਕਲ ਚਲਾਉਣਗੇ, ਦੱਸੋ?
ਮੇਰੀ ਨਾ ਆਈਡੀ ਬੰਦ ਸੀ। ਚਲੋ ਮੇਰੀ ਇੱਕ ਮਿੰਟ ਗੱਲ ਸੁਣੋ।
ਹੂੰ।
ਮੇਰੀ ਨਾ ਆਈਡੀ ਬੰਦ ਸੀ।
ਠੀਕ ਹੈ।
ਹੈਲੋ।
ਠੀਕ ਹੈ, ਠੀਕ ਹੈ, ਅੱਗੇ।
ਮੇਰੇ ਕੋਲ ਨਾ ਬੰਦਾ, ਮੈਂ ਤੁਹਾਨੂੰ ਨਾ ਜੋ ਸਪਸ਼ਟ ਗੱਲ ਕਰੂੰਗਾ, ਉਸ ਤੋਂ ਬਾਅਦ ਵੀ ਜੇ ਤੁਹਾਨੂੰ ਲੱਗਦਾ ਕਿ ਤੁਸੀਂ ਮੀਡੀਆ 'ਚ ਮੇਰੀ ਵੀਡੀਓ ਪਾ ਕੇ ਮੇਰਾ ਨੁਕਸਾਨ ਕਰਨਾ, ਤਾਂ ਵੀਰੇ ਮੈਂ ਤੁਹਾਨੂੰ ਮਨਾ ਨਹੀਂ ਕਰੂੰਗਾ ਯਾਰ ਕਿ ਕਿਸੇ ਦਾ ਨੁਕਸਾਨ ਕਰਕੇ ਤੁਹਾਡਾ ਕੋਈ ਫਾਇਦਾ ਤਾਂ ਨਹੀਂ। ਦੇਖੋ,
ਨੁਕਸਾਨ ਤਾਂ ਸਾਡਾ ਹੋ ਗਿਆ ਭਾਜੀ।
ਭਾਜੀ, ਨੁਕਸਾਨ ਤਾਂ ਜਿਹੜੇ ਬੰਦੇ ਇੱਥੇ ਖੜ੍ਹੇ, ਦੇਖੋ, ਜਾਂ ਤਾਂ ਤੁਸੀਂ ਇਹਨਾਂ ਨਾਲ ਗੱਲਬਾਤ ਕਰੋ।
ਹਾਂ ਮੈਂ ਛੋਟੀ ਲੈ ਰਿਹਾ ਭਾਜੀ, ਛੋਟੀ ਲੈ ਰਿਹਾ।
ਕਿੰਨੀ ਦੇਰ ਤੱਕ ਆ ਜਾਏਗੀ ਆਰਸੀ ਇਹਨਾਂ ਦੀ?
ਭਾਜੀ, ਮੇਰਾ ਕੋਡ ਖੁੱਲ ਚੁੱਕਾ ਮੇਰੇ ਵੀਰ, ਮੇਰਾ ਕੋਡ ਖੁੱਲ ਚੁੱਕਾ।
ਭਾਜੀ, ਫਿਰ ਕੋਈ ਟਾਈਮਿੰਗ ਤਾਂ ਹੋਏਗਾ।
ਕੋਈ ਅਪਲਾਈ ਦੀ ਰਸੀਦ।
ਚਲੋ ਇੱਕੋ ਸਿੰਗਲ ਟਾਈਮ ਦੇਵਾਂ, ਉਹਨਾਂ ਟਾਈਮ ਦੇ ਦਿਓ ਯਾਰ ਕਿਉਂਕਿ ਅੱਗੇ ਅੱਗੇ ਮੇਰਾ ਸੀਜ਼ਨ ਨਾ, ਮੇਰਾ ਸੀਜ਼ਨ ਨਾ ਖਰਾਬ ਹੋਵੇ ਜੇ ਮੀਡੀਆ ਕੰਮ ਹੋਵੇ ਕੋਈ ਵੀ।
ਦੱਸੋ, ਦੱਸੋ ਕਿੰਨਾ ਟਾਈਮ ਤੁਸੀਂ ਕਹਿੰਦੇ? ਨਹੀਂ, ਤੁਸੀਂ ਦੱਸੋ ਕੀ ਗੱਲ, ਕਿੰਨਾ ਟਾਈਮ ਹੈ, ਆਪਾਂ ਕਹਿ ਦਿੰਦੇ ਹਾਂ, ਗੱਲਬਾਤ ਕਰ ਲੈਂਦੇ ਹਾਂ, ਦੱਸੋ।
ਇੱਕੋ ਡੈਡਲਾਈਨ ਲਊਂਗਾ। ਅੱਜ ਹੋ ਗਈ 25 ਤਰੀਕ ਹੋ ਗਈ ਜੀ।
ਜੀ।
ਭਾਜੀ 10 ਤਰੀਕ ਤੋਂ ਪਹਿਲਾਂ ਪਹਿਲਾਂ ਸਾਰੇ ਦੇ ਆਸੇ ਆ ਜਾਣਗੇ। ਮੈਂ 2 ਦਿਨ ਦਾ ਜਵਾਬ ਨਹੀਂ ਦੇ ਸਕਦਾ, ਪਰ 2 ਦਿਨ ਤੁਹਾਡੇ ਤੋਂ
ਭਾਜੀ, ਉਹ ਕਹਿੰਦੇ ਆ, ਇੱਕ ਗੱਲ ਮੇਰੀ ਦਾ ਵੀ, ਇੱਕ ਗੱਲ ਮੇਰੀ ਦਾ ਵੀ ਜਵਾਬ ਦੇ ਦਿਓ। ਇਹ ਕਹਿੰਦੇ 8 ਮਹੀਨੇ ਸਾਨੂੰ ਅੱਗੇ ਹੋ ਗਏ, 15 15 ਦਿਨ।
ਇਹਦੀ ਆਰਸੀ ਨਹੀਂ ਮਿਲ ਰਹੀ, ਗੱਡੀ ਬਾਉਂਡ ਹੈ ਇਹਦੀ।
ਭਾਜੀ, ਪਾਸਪੋਰਟ ਨਹੀਂ ਖੁੱਲਿਆ ਸੀ ਮੇਰਾ। ਮੈਂ ਤੁਹਾਨੂੰ ਮੈਂ ਨਾ ਆਪਣੇ, ਹੈਲੋ
ਅੱਛਾ, ਚਲੋ 10 ਤਰੀਕ ਤੱਕ ਹੋ ਜਾਏਗੀ ਜੀ।
ਭਾਜੀ, 100% ਹੋ ਜਾਏਗੀ, 100% ਹੋ ਜਾਏਗੀ।